ਫਾਜ਼ਿਲਕਾ ਦੇ ਸਰਹੱਦੀ ਪਿੰਡ ਬੱਲੇ ਸ਼ਾਹ ਹਿਥਾੜ ਨਿਵਾਸੀ ਲੋਕ ਵੀ ਹੜ੍ਹ ਕਾਰਨ ਭਾਰੀ ਪਰੇਸ਼ਾਨੀਆਂ ਦਾ ਸਾਹਮਣਾ ਕਰ ਰਹੇ ਹਨ। ਬਹੁਤ ਸਾਰੇ ਲੋਕਾਂ ਦੇ ਘਰਾਂ ਦੇ ਆਸ-ਪਾਸ ਪਾਣੀ ਆ ਚੁੱਕਿਆ ਹੈ ਅਤੇ ਕੁਝ ਲੋਕਾਂ ਦੇ ਘਰਾਂ ਅੰਦਰ ਵੀ ਪਾਣੀ ਭਰ ਗਿਆ ਹੈ, ਜਿਸ ਕਾਰਨ ਉਹਨਾਂ ਨੂੰ ਭਾਰੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਲੋਕਾਂ ਵਿੱਚ ਉਹਨਾਂ ਤੱਕ ਕੋਈ ਮਦਦ ਨਾ ਪਹੁੰਚਣ ਕਾਰਨ ਭਾਰੀ ਰੋਸ ਵੀ ਪਾਇਆ ਜਾ ਰਿਹਾ ਹੈ।
ਪਾਣੀ ਦੇ ਹਾਲਾਤ ਹੈਗੇ ਨੇ ਵੀ ਪਾਣੀ ਹੋਰ ਆਈ ਜਾਂਦਾ, ਸਾਰੇ ਘਰਾਂ ਦੇ ਆਸ-ਪਾਸ ਪਾਣੀ ਹੈਗਾ ਹੈ। ਫਸਲਾਂ ਡੁੱਬੀਆਂ ਪਈਆਂ ਨੇ ਸਾਰੀਆਂ ਤੇ ਸਮਾਨ ਰੱਖ ਕੇ ਸੁੱਕੀ ਜਗ੍ਹਾ ਤੇ ਉੱਤਾ ਉੱਚਾ ਕਰਕੇ ਬੈਠੇ ਆ ਪਿੰਡਾਂ 'ਚ। ਤੇ ਜਿਹੜੀਆਂ ਸਰਕਾਰਾਂ ਸਾਨੂੰ ਕੁਛ ਨਹੀਂ ਦੇ ਰਹੀਆਂ ਨੇ। ਜਦੋਂ ਵੋਟਾਂ ਲੈਣੀਆਂ ਆਉਂਦੀਆਂ ਉਦੋਂ ਸਰਕਾਰਾਂ ਪਿੰਡਾਂ 'ਚ ਆ ਜਾਂਦੀਆਂ ਨੇ ਤੇ ਹੁਣ ਸਾਨੂੰ ਵੇਖਣ ਸਰਕਾਰਾਂ ਨਹੀਂ ਆ ਸਕਦੀਆਂ? ਹੁਣ ਸਾਡੀ ਮਦਦ ਕਰਨੀ ਤਾਂ ਸਰਕਾਰ ਕਰਨੀ, ਹੋਰ ਅਸੀਂ ਕਿੱਥੋਂ ਮੰਗਣ ਜਾਈਏ? ਡੀਸੀ ਮੈਡਮ ਆਏ ਨੇ, ਪਰ ਉਹ ਸਾਨੂੰ ਵੇਖ ਕੇ ਚਲੇ ਜਾਂਦੇ ਨੇ, ਕੁਛ ਦੇ ਕੇ ਤਾਂ ਨਹੀਂ ਜਾਂਦੇ। ਆ ਕੇ ਸੁਣਿਆ ਹੀ ਨਹੀਂ ਵੀ ਕੁਛ ਕਹਿ ਗਏ ਨੇ ਕਿ ਨਹੀਂ। ਸਾਰਾ ਤਾਂ ਪਿੰਡ ਦੇ ਲਾਗੇ ਤੱਕ ਪਾਣੀ ਹੈਗਾ ਤੇ ਉੱਥੇ ਕਿੱਥੇ ਤੁਰ ਕੇ ਜਾਈਏ ਇਹਨਾਂ ਦੀ ਗੱਲਾਂ ਸੁਣਨ ਅਸੀਂ? ਹੁਣ ਪਾਣੀ ਹੁਣ ਵੇਖਦੇ ਪਏ ਨੇ, ਹੁਣ ਸਭ ਕੁਝ ਦਿਸਦਾ ਹੀ ਪਿਆ ਵੀ ਗੋਡੇ ਤੋਂ ਉੱਤੇ ਉੱਤੇ ਪਾਣੀ ਹੈਗਾ ਸਾਰੇ ਪਾਸੇ, ਘਰਾਂ ਦੇ ਆਲੇ ਦੁਆਲੇ ਪਾਣੀ ਬੰਨ ਬੰਨ ਕੇ ਬੈਠੇ ਆ। ਤੇ ਘਰਾਂ ਹੁਣ ਥੱਲੇ ਦੇ ਉੱਤੇ ਤਾਂ ਝੋਨਾ ਲਾਈ ਨਹੀਂ ਬੈਠੇ ਆ ਜਿਹੜਾ ਚੱਕ ਲਾਵਾਂਗੇ। ਸਰਕਾਰ ਨੂੰ ਸਭ ਕੁਝ ਨਿਗੇ ਆਂਦਾ ਪਿਆ ਵੀ ਹੁਣ ਫਸਲਾਂ ਤਾਂ ਖੇਤਾਂ ਵਿੱਚ ਹੀ ਖੜੀਆਂ ਨੇ ਤੇ ਮਦਦ ਕਰਨੀ ਸਰਕਾਰ ਨੇ ਕਰਨੀ, ਹੋਰ ਇੱਥੇ ਕਿੱਥੇ ਆ ਕਿੰਨੇ ਆ ਕੇ ਕਰਨੀ ਹੈ? ਮੰਗ ਹੁਣ ਇੱਕ ਤਾਂ ਸਰਕਾਰ ਮਦਦ ਕਰੇ ਜਿਹੜੇ ਡੁੱਬੇ ਪਏ ਆ, ਬਾਅਦ ਵਿੱਚ ਸਾਡਾ ਦਰਿਆ ਡੂੰਘਾ ਕਰਨ ਤਾਂ ਉਹਨਾਂ ਦੀ ਮਿਹਰਬਾਨੀ ਹੈ। ਮੁਆਵਜ਼ਾ ਹੁਣ ਅੱਗੇ ਮੁਆਵਜ਼ਾ ਦਿੱਤਾ ਨੇ ਜਿਹੜਾ, ਉਹ ਤਾਂ ਸਾਡੇ ਕੋਲ ਅਜੇ ਲਾਇਆ ਨਹੀਂ ਜਾਂਦਾ ਹੈ। ਵੀ ਹੁਣ ਇੰਨਾ ਵੀ ਮੁਆਵਜ਼ਾ ਹੁੰਦਾ ਵੀ ਇਹਦੋਂ ਅਸੀਂ ਹੁਣ ਅੱਜ ਫਸਲ ਬੀਜਾ ਹੈ, ਝੋਨੇ ਦੀ ਲਵਾਈ ਸਾਡੀ, ਸਪਰੇਅ, ਖਾਦ ਜੋ ਵੀ ਕੀਤਾ ਖਰਚਾ, ਹੁਣ 6000 ਨਾਲ ਸਾਡਾ ਪੂਰਾ ਤਾਂ ਨਹੀਂ ਹੋ ਗਿਆ, ਉਹ ਤਾਂ ਸਾਡੇ ਮੱਥੇ ਹੀ ਮਾਰੇ ਨੇ ਸਮਝ ਲਓ। ਮੁਆਵਜ਼ਾ ਤਾਂ ਸਾਡਾ ਪੂਰਾ ਕਰ ਹੀ ਨਹੀਂ ਸਕਦੇ, ਪਰ ਕੋਈ ਦੇਵਣ ਤਾਂ ਘੱਟ ਤੋਂ ਘੱਟ ਵੀ ਸਾਡਾ ਫਸਲ ਝੋਨੇ 'ਚ ਆਪਾਂ ਨੂੰ ਪਤਾ ਵੀ 70-80 ਹਜ਼ਾਰ ਦਾ ਝੋਨਾ ਕਿੱਲੇ 'ਚ ਹੁੰਦਾ ਹੈ ਤੇ ਸਾਨੂੰ ਘੱਟ ਤੋਂ ਘੱਟ ਵੀ ਕੋਈ 50,000 ਤਾਂ ਕਿੱਲੇ ਦਾ ਦੇਵਣ। ਸਰਕਾਰਾਂ ਕੋਲ ਕੀ ਘਾਟਾ ਹੈਗਾ? ਕੋਈ ਕਿਸੇ ਤਰ੍ਹਾਂ ਦਾ ਘਾਟਾ ਨਹੀਂ ਸਰਕਾਰਾਂ ਕੋਲ, ਜੇ ਜਨਤਾ ਨੂੰ ਸੰਭਾਲੇ ਤਾਂ ਦੇ ਸਕਦੀ ਸਭ ਕੁਛ ਸਰਕਾਰ ਦੇ ਸਕਦੀ ਜੇ ਦੇਵੇ ਤਾਂ। ਨਹੀਂ ਤਾਂ ਫਿਰ ਹੁਣ ਬੈਠੇ ਆ ਮੰਗ ਕੇ ਉੱਥੇ ਉਹਨਾਂ ਨੂੰ ਆਦੇ ਆਪੇ ਪਤਾ ਹੋਣਾ ਚਾਹੀਦਾ ਕਿ ਅਸੀਂ ਮੰਗ ਤੇ ਮੰਗਤੇ ਥੋੜੀ ਹੈਗੇ ਨਾ ਦੇ ਇਕੱਠੇ ਵਾਲੇ ਮੰਗੀ ਰੱਖਾਂ ਦੇ। ਮੰਗਤੇ ਤਾਂ ਫਿਰ ਹੁਣ ਗੱਲ ਕਰੀਏ ਤਾਂ ਸਰਕਾਰ ਨੂੰ ਕਾਵੜ ਲੱਗਦੀ। ਮੰਗਤੇ ਤਾਂ ਉਦੋਂ ਉਹ ਹੁੰਦੇ ਨੇ ਜਦੋਂ ਸਾਡੇ ਆਂਦੇ ਨੇ ਇੱਕ ਇੱਕ ਕੀਮਤੀ ਵੋਟ ਹੈ, ਤੇ ਹੁਣ ਅਸੀਂ ਲੁੜੇ ਜਾਂਦੇ ਤਾਂ ਸਾਨੂੰ ਉਹ ਵੀ ਨਹੀਂ ਉਹਨਾਂ ਫੜਨਾ ਵੀ ਵੋਟ ਚੱਲੀ ਏ। ਉਦੋਂ ਦੱਸਦੇ ਨੇ ਵੀ ਇਹ ਇੱਕ ਇੱਕ ਕੀਮਤੀ ਵੋਟ ਹੈ, ਤੇ ਹੁਣ ਉਹਨਾਂ ਨੇ ਇੱਕ ਇੱਕ ਕੀਮਤੀ ਵੋਟ ਦਾ ਵੀ ਪਤਾ ਹੋਣਾ ਚਾਹੀਦਾ ਵੀ ਉਹਨਾਂ ਵੋਟਾਂ ਨਾਲ ਹੀ ਅਸੀਂ ਬਣੀਦਾ, ਉਹ ਹੀ ਵੋਟਾਂ ਹੈਗੀਆਂ ਨੇ, ਕੋਈ ਹੋਰ ਤਾਂ ਨਹੀਂ ਬਣ ਗਈਆਂ ਵੋਟਾਂ। ਅਸੀਂ ਹੱਲ ਆਉਣਾ ਚਾਹੀਦਾ ਵੀ ਇਸ ਸਮੇਂ ਨਾਲ ਸਾਨੂੰ ਸੰਭਾਲਣ, ਸਾਨੂੰ ਰਾਸ਼ਨ ਦੇਣ, ਸਾਡੇ ਪਸ਼ੂਆਂ ਨੂੰ ਚਾਰਾ ਦੇਵਣ। ਉਦੋਂ ਬਾਅਦ ਵਿੱਚ ਵੀ ਜਦੋਂ ਪਾਣੀ ਦਾ ਸਮਾਂ ਆਉਂਦਾ ਹੈ, ਉਦੋਂ ਪਹਿਲਾਂ ਦਰਿਆ ਡੂੰਘਾ ਕਰਕੇ, ਜਿੰਨਾ ਵੀ ਦਰਿਆ ਹੈ, ਦਰਿਆ ਡੂੰਘਾ ਕਰਕੇ ਸਾਰਾ ਤੇ ਆਦਾ ਪਾਣੀ ਚੱਲਦਾ ਰਹੇ ਦਰਿਆ 'ਚ, ਤੇ ਹਰ ਸਾਲੇ ਜਿਹੜੀ ਸਾਨੂੰ ਗਰੀਬਾਂ ਨੂੰ ਮਾਰ ਪੈਂਦੀ ਹੈ, ਮਾਰ ਨਾ ਪਵੇ ਕੋਈ। ਜਿਹੜੇ ਅਸੀਂ ਕਰਜ਼ੇ ਥੱਲੇ ਆਏ ਪਏ ਹਾਂ, ਚੱਲ ਖਾਣ ਜੋਗੀ ਤਾਂ ਸਾਡਾ ਹੋ ਜਾਵੇ। ਹੁਣ ਬੱਚੇ ਅਸੀਂ ਕਿਤੇ ਛੱਡ ਤੇ ਆਈਏ, ਆਪ ਕਿਤੇ ਜਾਈਏ? ਜੇ ਬਿਮਾਰ ਹੋ ਜਾਣੇ ਤਾਂ ਉੱਥੇ ਕਿ ਸਾਨੂੰ ਡਾਕਟਰਾਂ ਨੇ ਫ੍ਰੀ ਥੋੜਾ ਸਾਡਾ ਇਲਾਜ ਕਰਨਾ ਹੈ।
ਅੱਜ ਇੱਥੇ ਕਿਸੇ ਨੂੰ ਅਟੈਕ ਹੋ ਜਾਂਦਾ ਹੈ, ਅਸੀਂ ਜਾਂਦੇ ਹਾਂ ਬਠਿੰਡੇ, ਸਾਨੂੰ ਮਾਫ ਕਰ ਦੇ ਸੰਦੇ, ਉਹਨਾਂ ਪਹਿਲਾਂ ਰੁਪਈਏ ਮੰਗਣੇ ਨੇ ਤੇ ਸਾਡਾ ਕਿਹੜਾ ਮਰੀਜ਼ ਹੈ, ਉਹਨੇ ਤਾਂ ਮਰ ਹੀ ਜਾਣਾ ਹੈ, ਉਹਨੇ ਮਰਨਾ ਹੈ, ਨਾ ਪੈਸਾ ਹੋਵੇ ਨਾ ਆ ਕੇ ਡਾਕਟਰਾਂ ਨੂੰ ਦੇਵੇ। ਹੈਗਾ ਆ ਵਿਚਾਰੀ ਖੜੀ ਇੱਕ ਜਣੀ ਇੱਥੇ ਭੈਣ, ਮਾਮੀ ਸਿੰਦੋ ਕਿਤੇ ਗਈ? ਉਹਨੂੰ ਡਾਕਟਰਾਂ ਨੇ ਉਸ ਦਿਨ ਦਾ ਬਲੱਡ ਵੱਧ ਗਿਆ ਸੀ, 150 200 ਤੇ ਹੋ ਗਿਆ ਸੀ। ਇੱਥੇ ਅਸੀਂ ਟੀਕੇ ਲਾਏ, ਡਾਕਟਰਾਂ ਨੇ ਹੁਣ ਦੱਸਿਆ ਵੀ ਇਹਨਾਂ ਨੂੰ ਲੈ ਜਾਓ ਬਠਿੰਡੇ, ਇਹਦੀ ਐਂਜੀਓਗ੍ਰਾਫੀ ਕਰਾਓ। ਉਹ ਵਿਚਾਰੇ ਹੁਣ ਗਰੀਬ ਘਰ ਹੈਗਾ ਏ, ਗਰੀਬ ਘਰ ਹੈ, ਹੁਣ ਕਿੱਥੋਂ 8-10 ਹਜ਼ਾਰ ਜਾ ਕੇ ਲਾਵੇ ਤੇ ਕਿੱਥੋਂ ਦੀ ਐਂਜੀਓਗ੍ਰਾਫੀ ਕਰਾਵੇ? ਦੋ ਮੁੰਡੇ ਹੈਗੇ ਨੇ ਵਿਚਾਰਿਆਂ ਦੇ, ਉਹ ਵੀ ਢਿੱਲੇ ਰਹਿੰਦੇ। ਇਲਾਜ ਫ੍ਰੀ ਹੋਣਾ ਚਾਹੀਦਾ। ਜਿਹੜੇ ਸਾਡਾ 10-10 ਹਜ਼ਾਰ ਪਹਿਲਾਂ ਜਮ੍ਹਾਂ ਕਰਾਉਣਾ ਪੈਂਦਾ, ਇਹ ਸਾਨੂੰ ਨਾ ਕਰਾਉਣਾ ਪਵੇ। ਖਾਸ ਕਰਕੇ ਬਾਰਡਰ ਵਾਲਿਆਂ ਜਿਹੜੇ ਅਸੀਂ ਡੁੱਬੇ ਪਏ ਆ, ਤੇ ਨਹੀਂ ਤਾਂ ਫਿਰ ਉਹਨਾਂ ਦੀ ਮਰਜ਼ੀ ਹੈ। ਅਸੀਂ ਵੋਟਾਂ ਵੇਲੇ ਤਾਂ ਪਹਿਲਾਂ ਦਰਿਆ ਤੇ ਜੇਸੀਬੀ ਲੱਗੀ ਤਾਂ ਵੋਟਾਂ ਪਾਵਾਂਗੇ, ਨਹੀਂ ਤਾਂ ਨਹੀਂ ਪਾਵਣੀਆਂ। ਵੀ ਦਰਿਆ ਡੂੰਘਾ ਹੋਵੇ, ਬੰਨ ਓਲੇ ਪਾਸੇ ਬੰਨ ਵੱਜਦਾ ਜਾਵੇ, ਦਰਿਆ ਡੂੰਘਾ ਹੋਵੇ, ਜਿਹੜਾ ਭਾਵੇਂ 24 ਘੰਟੇ ਉਹਦੇ ਚ ਪਾਣੀ ਚੱਲਦਾ ਰਹੇ ਤੇ ਆਦਾ ਅਸੀਂ ਜਿਹੜਾ ਪਾਣੀ ਤੋਂ ਬਚ ਸਕੀਏ। ਮੁਆਵਜ਼ਾ ਸਾਨੂੰ ਘੱਟ ਤੋਂ ਘੱਟ ਵੀ ਰੁਪਈਆ 50,000 ਦੇਵਣ ਤਾਂ ਵੀ ਸਾਡਾ ਖਰਚਾ ਹੀ ਪੂਰਾ ਮੰਨ ਕੇ ਚੱਲ ਹੁੰਦਾ ਹੈ। ਜਦੋਂ ਪਿਛਲੇ ਤੇ ਡੁੱਬੇ ਵੇ, ਅਜੇ ਸਾਡਾ ਅਸੀਂ ਉਹ ਨਹੀਂ ਕਰਜ਼ੇ ਤੋਂ ਤਾਂ ਹੋਏ ਆ ਤੇ ਦੁਬਾਰੀ ਫੇਰ।
ਭਾਈ ਹਾਲਾਤ ਖਰਾਬ ਹੈਗੇ ਨੂੰ ਤੇ ਭਾਈ ਆਂਦੇ ਨੂੰ ਪਤਾ ਲਵਣ ਆਂਦੇ ਨੂੰ, ਭਾਈ ਰਾਸ਼ਨ ਘੱਲੀਏ, ਕੁਛ ਘੱਲੀਏ, ਪਤਾ ਤਾਂ ਹੈਗਾ ਇਹ ਸਾਰਾ ਕੁਛ। ਬੱਚਾ ਨੌਕਰੀ ਬਾਰਡਰ ਤੋਂ ਲੱਗ ਜਾਵੇ, ਪੜ੍ਹੇ ਹੋਏ ਰਾਹ ਤੇ ਲਗੇ ਫਿਰਦੇ ਨੇ, ਟੁਰੇ ਫਿਰਦੇ ਨੇ ਮੁਫਤੀ, ਤੇ ਨਾ ਕੋਈ ਲਾਂਦਾ ਨਾ ਪੁੱਛਦਾ ਹੈ। ਕੋਈ ਰੁੜ੍ਹ ਜਾਵੇ ਤੇ ਤਾਂ ਨਹੀਂ ਅਗਲਾ ਪੁੱਛਣਾ ਸਾਨੂੰ। ਤੇ 5-5 ਮਰਲੇ ਜਗ੍ਹਾ ਦਿੱਤੀ ਜਾਵੇ ਬਾਰਡਰ ਵਾਲਿਆਂ ਨੂੰ ਸਾਰਿਆਂ ਨੂੰ। ਇਹ ਨਹੀਂ ਗਰੀਬਾਂ ਦੀ ਵੋਟਾਂ ਪਾਈਆਂ ਹੋਈਆਂ ਨੇ, ਐਵੇਂ ਨਹੀਂ ਬਣਦਾ ਕੋਈ। ਪ੍ਰਧਾਨ ਮੰਤਰੀ ਹੈ, ਭਾਵੇਂ ਬਾਦਲ ਹੈ ਤੇ ਭਾਵੇਂ ਸ਼ੇਰੇ ਕੇ ਨੂੰ ਗਬਾਏ ਵਾਲੇ ਤੇ ਭਾਵੇਂ ਹੈਗੇ ਨੂੰ ਸੋਹਣਾ ਹੈ, ਸਾਰੇ ਭਾਈ ਇਸਲਾਹ ਕਰ ਤੇ ਸਾਡੇ ਨਾਲ ਆਏ ਕਰਨ, ਪਿੰਡ ਵੜਨ। ਆਪੋ ਆ ਦਿਮਾਗ ਸੋਚ ਹੈਗੀ ਇਹਨਾਂ ਦੀ, ਮੰਗ ਖਰੇ ਕੀ ਕਰਦੇ ਨੂੰ ਵਿੱਚੋਂ ਤੇ ਇਹ ਜੀ ਮੰਗਾਂ ਕਰਦੇ ਨਹੀਂ।
ਇਹੋ ਜਿਹੀ ਮੰਗ ਕੋਈ ਨਹੀਂ ਕੀਤੀ ਕਿਸੇ ਨੇ?
ਨਹੀਂ, ਕੋਈ ਕਿੰਨੇ ਵੀ ਨਹੀਂ ਕੀਤੀ ਹਾਲੇ ਤੱਕ। ਅੱਗੋਂ ਸਰਪੰਚ ਹੋ ਜਾਂਦੇ ਨੇ, ਸਾਰੇ ਹੋ ਜਾਂਦੇ ਨੇ, ਉੱਥੇ ਗੱਲ ਕੀ ਚੱਲੇ ਦੀ। ਸਾਨੂੰ ਮੁਆਵਜ਼ਾ 70,000 ਕਿੱਲੇ ਦਾ ਦਿੱਤਾ ਜਾਵੇ। 70-70 ਹਜ਼ਾਰ ਕਿੱਲੇ ਦਾ ਇੱਥੋਂ ਨਿਕਲਦਾ ਹੈ ਵਾਹੀ ਸਾਦੀ, ਤੇ 10,000 ਨਾਲ ਕੀ ਬਣਨਾ ਸਾਡਾ? ਕਿਹਨਾਂ ਦੀ ਕੱਚੀ ਪੈਲੀ, ਉਹ ਵੀ ਮੁਆਵਜ਼ਾ ਦਿੱਤਾ ਜਾਵੇ। ਇਹ ਨਹੀਂ ਹੈਗਾ ਇੱਕੋ ਪੱਕੀ ਵਾਲਿਆਂ ਨੂੰ ਦਿੱਤੀ ਜਾਵਣ ਤੇ ਕੱਚੀ ਵਾਲਿਆਂ ਨੂੰ ਦੇਵਣ ਨਾ। 65-6500 ਕੋਈ ਮੁਆਵਜ਼ਾ ਹੈਗਾ ਸਾਡਾ? 50,000 ਦਿੱਤਾ ਜਾਵੇ, 60,000 ਦਿੱਤਾ ਜਾਵੇ।
ਪਾਣੀ ਤਾਂ ਸਾਰਾ ਹੀ ਨੁਕਸਾਨ ਕਰ ਦਿੱਤਾ ਸੀ। ਆਹ ਸਾਰਾ ਵੇਲਾਂ ਹੀ ਕਰ ਦਿੱਤੀਆਂ ਸੀ ਸਾਡੀਆਂ। ਸਾਡੇ 2-2 ਕਿੱਲਿਆਂ ਵਿੱਚੋਂ ਲੱਖ ਲੱਖ, 2-2 ਲੱਖ ਦੇ ਵਾਹੀ ਕਿਹੜੀ ਡੁੱਬ ਗਈ ਹੈ। ਮਕਾਨ ਆ ਪਾਟ ਗਏ, ਅਗਲੇ ਪਾਣੀ ਨਾਲ ਪਾਟ ਗਏ, ਹੁਣ ਮੁੜ ਪਾਟੇ ਜਾਂਦੇ, ਡਿੱਗੇ ਜਾਂਦੇ ਨੂੰ। ਇਹ ਤਾਂ ਸਾਰਿਆਂ ਨੂੰ ਹੀ, ਆਹ ਢਾਣੀ ਵਾਲਿਆਂ ਨੂੰ, ਆਹ ਗੁਲਾਬੇ ਵਾਲਿਆਂ ਨੂੰ, ਮਣੇ ਮਣੇ ਸਾਰਾ ਪਾਸੇ ਪਾਣੀ ਪਾਣੀ ਹੋ ਗਿਆ ਤੇ ਡਿੱਗੇ ਜਾਂਦੇ, ਕੰਧਾਂ ਵੀ ਡਿੱਗੀਆਂ ਜਾਂਦੀਆਂ ਨੇ। ਪਾਣੀ ਹੋਰ ਵਧਦਾ ਜਾਂਦਾ ਜੀ। ਤੇ ਆ ਗਿਆ ਤੇ ਅਸੀਂ ਮੁੜ ਕੋਠੇ ਤੇ ਬਵਾਂਗੇ, ਸਾਡੇ ਕੋਲ ਕਾਗਜ਼ ਵੀ ਨਹੀਂ, ਕਿੰਦੇ ਤੇ ਲੁਕਾਂਗੇ ਇੱਥੇ?
ਡੀਸੀ ਆਏ ਨੂੰ, ਉਹ ਆਂਹਦੇ ਬੜੀ ਸੁੱਕ ਤੇ ਬੈਠੇ ਨੇ ਗੁਲਾਬੇ ਆ, ਵੱਲੇ ਸ਼ਾਹ ਵਾਲਿਆ ਉਹ, ਤੇ ਆਹ ਸਾਰੇ ਕੰਧੀਆਂ ਸੁੱਕ ਤੇ ਬੈਠੀਆਂ ਨੇ। ਆਹ ਸਾਦੇ ਜਾ ਤੇ ਵੇਖ ਲੈ, ਪਾਟੇ ਪਏ ਨੇ ਮਕਾਨ ਅਗਲੇ ਪਾਣੀ ਨਾਲ। ਅਸੀਂ ਇਹ ਆਹਨੇ ਆਂ, ਇੱਕ ਕਿਹੜਾ ਦਰਿਆ ਨੀਵਾਂ ਹੋ ਜਾਵੇ, ਵਿੱਚੋਂ ਮਿੱਟੀ ਕੱਢ ਤੇ ਮਾੜਾ ਮੋਟਾ ਬੰਨ੍ਹ ਬਣ ਜਾਵੇ, ਕੋਈ ਠੱਲਾ ਬਣ ਜਾਵੇ, ਉੱਤੇ ਚਿਰ ਬੰਦਾ ਨਿਕਲ ਜਾਂਦਾ। ਤੇ ਦੂਜੀ ਗੱਲ ਹੈ, ਸਾਨੂੰ ਨਹੀਂ ਕਾਗਜ਼ ਟੱਕਰਨਾ, ਨਹੀਂ ਕੋਈ ਸ਼ੈ ਟੱਕਰਨੀ। ਕਿਹੜੇ ਪਿੱਛਾਂ ਬੈਠੇ ਨੂੰ, ਉਹਨਾਂ ਨੂੰ ਕਾਗਜ਼ ਵੀ ਮਿਲਦਾ ਹੈ, ਉਹਨਾਂ ਸਾਰਾ ਕੁਝ ਉਹਨਾਂ ਨੂੰ ਮਿਲੇਗਾ। ਸਾਡੇ ਤਾਂ ਇੱਥੇ ਕੋਈ ਸ਼ੈ ਨਹੀਂ ਅੱਪੜਦੀ, ਪਿੱਛਾਂ ਵੰਡੀ ਜਾਸੀ।
ਠੀਕ ਹੈ।
ਸਾਨੂੰ ਕੁਛ ਨਹੀਂ ਮਿਲਣਾ। ਕਿਹੜਾ ਮਕਾਨਾਂ ਦਾ 2-2.5 ਲੱਖ ਤੋਂ ਘੱਟ ਮਕਾਨ ਨਹੀਂ ਬਣਦਾ। ਹੁਣ ਕਿਉਂ ਮਹਿੰਗਾਈਆਂ ਹੋ ਗਈਆਂ, ਇੱਟਾਂ ਮਹਿੰਗੀਆਂ ਹੋ ਗਈਆਂ, ਸੀਮਿੰਟ ਮਹਿੰਗਾ ਹੋ ਗਿਆ, ਕਿਹੜੇ ਮਜ਼ਦੂਰ ਹੁੰਦੇ ਨੇ ਉਹ ਵੀ ਮਹਿੰਗਾ, ਮਿਸਤਰੀ ਮਹਿੰਗਾ। ਦੱਸੋ ਕੀ ਕੀਤਾ ਜਾਵੇ? ਜ਼ਮੀਨਾਂ ਦੇ ਇਹ ਕਰਨੇ ਆ, ਸਾਡੀ ਇੱਕ ਤਾਂ ਪੱਕੀ ਹੋਣੀ ਚਾਹੀਦੀ, ਪੱਕੀ ਹੋ ਜਾਵੇ, ਅਸੀਂ ਕੋਈ ਲੋਨ ਲੂਣ ਲੈ ਤੇ ਕੋਈ ਆਸਰਾ ਕਰ ਲਈਏ, ਵੀ ਕਿਹੜਾ ਲੈਣਾ ਦੇਣਾ ਲਾਹ ਲਈਏ। ਮੁਆਵਜ਼ਾ ਹੁਣ ਵੇਖੋ ਸਰਕਾਰ ਕੀ ਕਰਦੀ ਏ। ਅੱਗੇ ਤਾਂ ਵਲਾ ਲਿਆ ਨੇ ਥੋੜ੍ਹੇ ਥੋੜ੍ਹੇ ਨਾਲ, ਅੱਗੇ ਪਾਣੀ ਆਇਆ ਤਾਂ ਉਦੋਂ ਵੀ ਇਵੇਂ ਪਾਣੀ ਇੱਥੇ ਆ ਵਗਦਾ ਰਿਹਾ, ਆਪਣੀ ਆਹ ਸੜਕ ਤੇ ਵਗਦਾ ਰਿਹਾ ਤੇ ਆ ਮਗਰੋਂ ਪਾਣੀ ਪਿਆ, ਮੇਰੇ ਸਾਰਾ ਅੰਦਰ ਵੜ ਗਿਆ ਪਾਣੀ। ਅਸੀਂ ਤਾਂ ਆਹਨੇ ਆਂ ਵੀ ਕਿੱਤਾ ਕੋ ਬਣਦਾ ਉੱਤਾ ਤੇ ਦੇਵਣ ਨਾ। ਖਰਚਾ ਤਾਂ ਕਿਹੜਾ ਹਟੇ, ਆੜ੍ਹਤੀ ਤੋਂ ਕਰਜ਼ੇ ਤੇ ਲਈ ਬੈਠੇ ਆਂ। ਹੁਣ ਉਹ ਕੀ ਦੇਵੇਗਾ ਸਾਨੂੰ? ਆਗਾ ਫਸਲ ਗਡਾ ਸੀ ਕਿ ਕੀ ਕਰੇਗਾ? ਸਾਨੂੰ ਖਾਵਣ ਤੇ ਸ਼ੈ ਨਹੀਂ ਮਿਲਣੀ। ਆ ਕਰਜ਼ੇ ਮਾਫ ਕੀਤੇ ਜਾਵਣ। ਮੇਰੇ ਤੇ 1.5 ਲੱਖ ਹੋ ਗਿਆ ਹੈ ਇਸ ਟਾਈਮ। ਮੇਰੇ ਕੋਲ 4.5 ਕਿੱਲੇ ਹੈਗੀ ਸੀ, ਕਿਹੜਾ ਖਰਚਾ ਧਾਈ ਲਵਾਏ ਨੂੰ, ਪੱਠੇ ਗਲ ਗਏ, ਧਾਈ ਗਲੇ ਪਏ ਨੂੰ। ਆ ਸਾਰੇ ਆਪਣੇ ਉਹ ਬੋਰ ਖੜਾ, ਸਾਡੇ ਤੇ ਮੋਟਰ ਨੇ ਕੋਈ ਨਹੀਂ ਪਟੀਚੀਆਂ ਉਸਲੇ। ਇਹ ਆ ਮੇਰੇ ਭਰਾ ਕੋਲ ਹੈ, ਉਹ ਮੇਰੇ ਕੋਲ ਹੈ, ਉਹ ਪਰਾਂ ਅਗਾਂਹ ਇਹ ਸੜਕ ਲੱਗਦੀ ਹੈ ਤੇ ਐਂ ਆਪਣੀ ਪੈਲੀ ਐਂ ਨੂੰ ਪੈ ਗਈ, ਐਂ ਨੂੰ ਸਾਰੀ ਡੁੱਬੀ ਪਈ ਹੈ। ਇਹ ਕਿਹੜੀ ਹੈ ਨਾ ਕੱਚੀ 7-2 ਦੀ ਹੋਈ ਹੈ, ਉਹਦਾ ਵੀ ਸਾਨੂੰ ਮੁਆਵਜ਼ਾ ਦੇਵਣ ਤੇ ਅਸੀਂ ਤਾਂ ਕੁਛ ਨਾ ਕੁਛ ਅਗਾਂਹ ਗੱਡ ਸਕਨੇ ਆਂ।
ਪੈਲੀਆਂ ਦਾ ਮੁਆਵਜ਼ਾ ਟੱਕਰਨਾ ਚਾਹੀਦਾ ਹੈ, ਹੈਂ? ਤੇ ਬੱਚੇ ਕੋਈ ਕੰਮ ਧੰਦਾ ਲੱਗਣ, ਕੋਈ ਵਿਹਲੇ ਫਿਰਦੇ ਨੂੰ ਗਲੀਆਂ 'ਚ ਰੁਲਦੇ, ਹੈਂ? ਜਿਨ੍ਹਾਂ ਦੇ ਸੜਕਾਂ ਨਹੀਂ ਮਿਲਦੀਆਂ, ਰਾਹ ਨਹੀਂ ਮਿਲਦੇ, ਉਹ ਮਿਲਾਏ ਜਾਵਣ। ਸਾਹਮਣਾ ਗੱਲ ਹੀ ਨਹੀਂ ਸੁਣਦਾ ਸਾਡੀ ਤਾਂ। 10 ਸਾਲ ਹੋ ਗਏ ਨੇ ਸਾਡਾ ਰਾਹ ਬੰਦ ਹੋਇਆ ਪਿਆ ਤੇ ਘਟਾਉਂਦਾ ਹੀ ਨਹੀਂ ਪਿਆ। ਮੰਗ 70-80 ਹਜ਼ਾਰ ਦੇਵੇ, 6-6 ਹਜ਼ਾਰ ਦੇ ਤੇ 6-6 ਹਜ਼ਾਰ ਦਾ ਮੁਆਵਜ਼ਾ ਹੁੰਦਾ ਹੈ।